50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, ਉਹ 50 ਰੁਪਏ ਦੀ ਕੁੜਤੀ, 50 ਰੁਪਏ ਦੀ ਕੁੜਤੀ। ਉਹ ਵੱਡਾ ਚੈਲੰਜ, ਜਿਹੜੇ ਬਾਜ਼ਾਰ 'ਚ ਮਿਲਦਾ 5-500 ਦੀ ਕੁੜਤੀ, Matu Shree Dastar ਬਾਘੇ ਪੁਰਾਣੇ ਲੈ ਜਾਓ 50 ਰੁਪਏ 'ਚ, 50 ਰੁਪਏ ਦੀ ਕੁੜਤੀ ਔਰ ਰੈਡੀਮੇਡ ਕੁੜਤੀ। 5 ਦਿਨ, 5 ਦਿਨ ਵੱਡੇ ਫਾਇਦੇ ਹੋਣੇ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 21 ਜੁਲਾਈ ਤੱਕ ਆ ਜਾਓ। 5-500 ਵਾਲੀਆਂ ਕੁੜਤੀਆਂ 50 ਰੁਪਏ 'ਚ ਲੈ ਜਾਓ, 50 ਰੁਪਏ 'ਚ ਲੈ ਜਾਓ। ਇੱਕ ਹੋਰ ਵੱਡਾ ਪਟਾਕਾ ਪਾਤਾ, ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 2-200 ਰੁਪਏ ਦਾ ਦੁਪੱਟਾ, ਸਾਡੇ ਕੋਲ ਆ ਜਾਓ, 200 ਰੁਪਏ ਦਾ ਦੁਪੱਟਾ ਲੈ ਜਾਓ। 100 ਰੁਪਏ ਦੇ ਤਿੰਨ, 100 ਰੁਪਏ ਦੇ ਤਿੰਨ, ਮਤਲਬ 33 ਰੁਪਏ ਦਾ ਦੁਪੱਟਾ ਦੇ ਰਹੇ ਆ, ਸਿਰਫ 33 ਰੁਪਏ ਦਾ ਦੁਪੱਟਾ।
ਚੱਕੋ ਜੀ, ਆਲ ਓਵਰ ਕਾਟਨ ਦਾ ਸੂਟ ਬਾਜ਼ਾਰਾਂ 'ਚ 5-500 ਰੁਪਏ ਦਾ, ਚੱਕੋ 90 ਰੁਪਏ ਦਾ, 90 ਰੁਪਏ ਦਾ 5 ਮੀਟਰ ਸੂਟ ਭਾਜੀ।
ਆਹ ਦੇਖੋ ਜੀ, ਪੂਰਾ 5 ਮੀਟਰ ਨਾਪ ਕੇ ਸੂਟ ਦਵਾਂਗੇ। ਉਹ ਸੂਟਾਂ ਦੇ ਰੇਟਾਂ 'ਚ ਵੱਡੇ ਪਟਾਕੇ ਪਾਤੇ ਆ। ਬਾਜ਼ਾਰ 'ਚ 5-500 ਦਾ ਸੂਟ ਲੈ ਜਾਓ, 90 ਰੁਪਏ ਦਾ ਸੂਟ, ਉਹ 90 ਰੁਪਏ ਦਾ ਸੂਟ, 90 ਰੁਪਏ ਦਾ ਸੂਟ।
ਆਹ ਚੱਕੋ ਜੀ, ਪਲਾਜੋ ਸੂਟ ਰੈਡੀਮੇਡ ਕਾਟਨ ਦਾ ਸੂਟ ਦੇ ਰਹੇ ਆ। ਬਾਜ਼ਾਰਾਂ ਦੇ ਵਿੱਚ ਰੇਟ ਕੀ ਹੈ? 500, 600, 150 ਰੁਪਏ ਦਾ, 150 ਰੁਪਏ ਦਾ ਕਾਟਨ ਦਾ ਸੂਟ ਦੇ ਰਹੇ। ਇੱਕ ਹੋਰ ਪਟਾਕਾ ਪਾ ਦਿੰਨੇ ਆ। ਆ ਬਾਜ਼ਾਰਾਂ 'ਚ 5-500, 1000 1000 ਰੁਪਇਆ ਲਾਉਂਦੇ ਆ ਚਾਦਰਾਂ ਦਾ। ਆ ਚੱਕੋ ਡਬਲ ਬੈੱਡ ਦੀ ਬੈੱਡ ਸ਼ੀਟ ਦੀ ਚਾਦਰ, ਨਾਲ ਸਰ੍ਹਾਣੇ ਕਵਰ ਲਾ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਾਓ, ਜਿਹੜਾ ਮਰਜ਼ੀ ਆ ਜੇ। 175 ਰੁਪਏ ਦੀ ਬੈੱਡ ਸ਼ੀਟ ਜੀ।
ਉਹ ਤੁਹਾਡਾ ਭਲਾ ਹੋਵੇ। ਇੱਕ ਹੋਰ ਫਾਇਦਾ ਤੁਹਾਡਾ ਬਹੁਤ ਵੱਡਾ, ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਉੱਥੋਂ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਕਰਤੀ ਆ। ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਲੋਕ ਗਰੁੱਪ ਬਣਾ ਬਣਾ ਕੇ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ।
ਆ ਰੈਡੀਮੇਡ ਨਾਈਟ ਸੂਟ ਬਾਜ਼ਾਰਾਂ 'ਚ 8-800, 1000 1000 ਰੁਪਏ ਦਾ, ਚੱਕੋ 195 ਰੁਪਏ ਦਾ।
ਦੇਖੋ ਜੀ, ਚੈਲੰਜ ਕਰਦੇ ਆ, ਠੋਕ ਵਜਾ ਕੇ ਚੈਲੰਜ। ਦੇਖੋ ਨਾਇਰਾ ਕੱਟ ਸੂਟ ਔਰ ਰੈਡੀਮੇਡ ਨਾਇਰਾ ਕੱਟ ਸੂਟ। ਆ ਦੇਖੋ ਪਹੁੰਚੇ ਦੇ ਕੰਮ, ਸੀਤਾ ਸਲਾਇਆ, 1000 ਰੁਪਏ ਦਾ ਬਾਜ਼ਾਰ ਦਾ ਰੇਟ, ਸਾਡੇ ਕੋਲ ਲੈ ਜਾਓ 200 ਰੁਪਏ ਦਾ। ਉਹ ਰੱਖੜੀ ਦੇ ਉੱਤੇ ਹੋਰ ਦੁਕਾਨਾਂ ਤੇ ਜਾਇਓ ਨਾ, ਲੁੱਟਾਂ ਨਾ ਕਰਾਇਓ। ਉਹ ਜਿਹਨੇ ਲੈਣਾ ਦੇਣ ਲੈਣ ਲਈ ਕੱਪੜਾ, ਦਾਜ ਦਾ ਕੱਪੜਾ, ਉਹਨਾਂ ਦੇ ਵੱਡੇ ਫਾਇਦੇ। ਜਿਹੜਾ ਤੁਸੀਂ ਬਾਜ਼ਾਰ 'ਚ ਰੱਖੜੀ ਤੇ 20,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਮਿਲੂਗਾ 20,000 ਦਾ ਕੱਪੜਾ 8,000 'ਚ।
ਭਾਜੀ ਦੁਪੱਟਾ ਦਿਖਾ ਦਿਓ ਮਾੜਾ ਜਿਹਾ, ਜਿਹੜਾ 1000 ਰੁਪਏ ਦਾ ਸੂਟ ਅਸੀਂ ਦੇ ਰਹੇ ਆ। ਚੈਲੰਜ ਕਰਕੇ ਕਹਿੰਦੇ ਆ, ਆਮ ਫੈਕਟਰੀ ਵਾਲੇ ਵੀ ਬਣਾ ਨਹੀਂ ਸਕਦੇ ਜੋ ਅਸੀਂ 1000 ਰੁਪਏ ਦਾ ਸੂਟ।
50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, ਉਹ 50 ਰੁਪਏ ਦੀ ਕੁੜਤੀ, 50 ਰੁਪਏ ਦੀ ਕੁੜਤੀ। ਉਹ ਵੱਡਾ ਚੈਲੰਜ, ਜਿਹੜੇ ਬਾਜ਼ਾਰ 'ਚ ਮਿਲਦਾ 5-500 ਦੀ ਕੁੜਤੀ, Matu Shree Dastar ਬਾਘੇ ਪੁਰਾਣੇ ਲੈ ਜਾਓ 50 ਰੁਪਏ 'ਚ, 50 ਰੁਪਏ ਦੀ ਕੁੜਤੀ ਔਰ ਰੈਡੀਮੇਡ ਕੁੜਤੀ। 5 ਦਿਨ, 5 ਦਿਨ ਵੱਡੇ ਫਾਇਦੇ ਹੋਣੇ ਆ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 21 ਜੁਲਾਈ ਤੱਕ ਆ ਜਾਓ। 5-500 ਵਾਲੀਆਂ ਕੁੜਤੀਆਂ 50 ਰੁਪਏ 'ਚ ਲੈ ਜਾਓ, 50 ਰੁਪਏ 'ਚ ਲੈ ਜਾਓ, 50 ਰੁਪਏ 'ਚ ਲੈ ਜਾਓ। ਰੰਗ ਵੀ ਬਹੁਤ ਸੋਹਣੇ। ਔਰ ਚੈਲੰਜ ਕਰਦੇ ਆ, ਚੈਲੰਜ ਕਰਦੇ ਆ, ਪੂਰੇ ਇੰਡੀਆ 'ਚ, ਪੂਰੇ ਇੰਡੀਆ 'ਚ ਨਹੀਂ ਰੇਟ ਮਿਲਣਾ 50 ਰੁਪਏ ਦੀ ਕੁੜਤੀ।
ਚੱਕੋ ਜੀ ਆ ਦੁਪੱਟੇ ਕਾਟਨ ਵਾਲੇ, ਉਹ ਬਾਜ਼ਾਰਾਂ 'ਚ 250-250 ਦੇ ਮਿਲਣ ਵਾਲੇ, ਰੇਟ ਚੈੱਕ ਕਰ ਲਓ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਭੱਜ ਲਓ। 200 ਰੁਪਏ ਵਾਲਾ ਦੁਪੱਟਾ 100 ਰੁਪਏ ਦੇ ਤਿੰਨ, 100 ਰੁਪਏ ਦੇ ਤਿੰਨ ਦੁਪੱਟੇ, 100 ਰੁਪਏ ਦੇ ਤਿੰਨ।
ਓਏ ਆਹ ਦੇਖੋ, ਇੱਕ ਹੋਰ ਵੱਡਾ ਪਟਾਕਾ ਪਾਤਾ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 2-200 ਰੁਪਏ ਦਾ ਦੁਪੱਟਾ, ਸਾਡੇ ਕੋਲ ਆ ਜਾਓ, 200 ਰੁਪਏ ਦਾ ਦੁਪੱਟਾ ਲੈ ਜਾਓ, 100 ਰੁਪਏ ਦੇ ਤਿੰਨ, 100 ਰੁਪਏ ਦੇ ਤਿੰਨ, ਮਤਲਬ 33 ਰੁਪਏ ਦਾ ਦੁਪੱਟਾ ਦੇ ਰਹੇ ਆ, ਸਿਰਫ 33 ਰੁਪਏ ਦਾ ਦੁਪੱਟਾ।
ਆ ਚੱਕੋ,
ਸਾਈਜ਼ ਵੀ ਦੇਖੋ, ਖੁੱਲੇ ਡੁੱਲੇ ਸਾਈਜ਼।
ਚੱਕੋ ਜੀ ਆਲ ਓਵਰ ਕਾਟਨ ਦਾ ਸੂਟ ਬਾਜ਼ਾਰਾਂ 'ਚ 500-500 ਰੁਪਏ ਦਾ, ਚੱਕੋ 90 ਰੁਪਏ ਦਾ, 90 ਰੁਪਏ ਦਾ 5 ਮੀਟਰ ਸੂਟ ਭਾਜੀ।
ਆਹ ਦੇਖੋ ਜੀ, ਪੂਰਾ 5 ਮੀਟਰ ਨਾਪ ਕੇ ਸੂਟ ਦਵਾਂਗੇ। ਉਹ ਸੂਟਾਂ ਦੇ ਰੇਟਾਂ 'ਚ ਵੱਡੇ ਪਟਾਕੇ ਪਾਤੇ ਆ। ਬਾਜ਼ਾਰ 'ਚ 5-500 ਦਾ ਸੂਟ ਲੈ ਜਾਓ, 90 ਰੁਪਏ ਦਾ ਸੂਟ, ਉਹ 90 ਰੁਪਏ ਦਾ ਸੂਟ, 90 ਰੁਪਏ ਦਾ ਸੂਟ। ਦੇਖੋ ਰੰਗ ਇਹ 'ਚ ਕਿੰਨੇ ਹੈਗੇ ਆ। ਵੱਡਾ ਫਾਇਦਾ ਦੇਖੋ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਕੇ ਲਾਤਾ। 5 ਮੀਟਰ ਦਾ ਸੂਟ ਸਿਰਫ 90 ਰੁਪਏ 'ਚ, ਉਹ 90 ਰੁਪਏ ਦਾ ਸੂਟ, 90 ਰੁਪਏ ਦਾ ਸੂਟ।
ਆ ਚੱਕੋ ਜੀ ਪਲਾਜੋ ਸੂਟ ਰੈਡੀਮੇਡ ਕਾਟਨ ਦਾ ਸੂਟ ਦੇ ਰਹੇ ਆ, ਬਾਜ਼ਾਰਾਂ ਦੇ ਵਿੱਚ ਰੇਟ ਕੀ ਹੈ? 500, 600, 150 ਰੁਪਏ ਦਾ, 150 ਰੁਪਏ ਦਾ ਕਾਟਨ ਦਾ ਸੂਟ ਦੇ ਰਹੇ, 150 ਰੁਪਏ ਦਾ।
ਓਏ ਆਹ ਦੇਖੋ, ਲੋਕਾਂ ਦੇ ਵੱਡੇ ਫਾਇਦੇ ਹੋ ਰਹੇ। ਉਹ ਰੈਡੀਮੇਡ ਪਲਾਜੋ ਸੂਟ, ਉਹ ਸੀਤਾ ਸਲਾਇਆ, ਬਾਜ਼ਾਰ ਦੇ ਵਿੱਚ 800 ਰੁਪਏ ਦਾ, ਉਹਦੀ ਕੱਲੀ ਸਲਾਈ 300-300, 400-400। ਸਾਡੇ ਕੋਲ ਆ ਜਾਓ, ਉਹ ਰੈਡੀਮੇਡ ਪਲਾਜੋ ਸੂਟ ਸੀਤਾ ਸਲਾਇਆ 800 ਵਾਲਾ ਪਲਾਜੋ ਸੂਟ ਲੈ ਜਾਓ 150 ਰੁਪਏ ਦਾ, ਉਹ 150 ਰੁਪਏ ਦਾ ਪਲਾਜੋ ਸੂਟ। ਆਹ ਦੇਖੋ, ਰਿਕਾਰਡ ਤੋੜ ਦਿੱਤੇ ਆ। ਉਹ ਰੱਖੜੀ ਦੇ ਉੱਤੇ ਵੱਡੇ ਫਾਇਦੇ, ਭੈਣਾਂ ਦੇ ਵੱਡੇ ਫਾਇਦੇ, ਜਿਨ੍ਹਾਂ ਨੇ ਲੈਣਾ ਦੇਣ ਲੈਣ ਲਈ ਕੱਪੜਾ। ਉਹ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਆ ਚੈੱਕ ਕਰ ਲਓ, ਕਿਸੇ ਨੇ ਨਹੀਂ ਦੇਣਾ 150 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ। ਉਹ ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ, Matu Shree Dastar ਬਾਘੇ ਪੁਰਾਣੇ ਆ ਜਾਓ। 800-800 ਵਾਲੇ ਰੈਡੀਮੇਡ ਪਲਾਜੋ ਸੂਟ 150 ਰੁਪਏ ਚ ਲੈ ਜਾਓ, 150 ਚ। ਰੰਗ ਦੇਖੋ, ਬਹੁਤ ਸੋਹਣੇ ਸੋਹਣੇ ਰੰਗ, ਬੜੇ ਪਿਆਰੇ ਪਿਆਰੇ ਪੀਸ, 150 ਰੁਪਏ ਦਾ ਪਲਾਜੋ ਸੂਟ ਵੀ ਲੈ ਜਾਓ।
ਚੱਕੋ ਜੀ ਨਾਈਟ ਸੂਟ ਵੀ ਲੈ ਆਇਆ, ਆਜੋ ਹੁਣ ਕਰੋ ਮੁਕਾਬਲਾ। ਆ ਰੈਡੀਮੇਡ ਦੇ ਵਿੱਚ ਪੈਰ ਰੱਖਤਾ Matu Shree Dastar ਨੇ। ਆ ਰੈਡੀਮੇਡ ਨਾਈਟ ਸੂਟ ਬਾਜ਼ਾਰਾਂ 'ਚ 800-800, 1000-1000 ਰੁਪਏ ਦਾ, ਚੱਕੋ 195 ਰੁਪਏ ਦਾ।
ਦੇਖੋ, 4 ਦਿਨ ਨਹੀਂ, ਤੁਹਾਡੇ ਕੋਲ 5 ਦਿਨ ਆ, 5 ਦਿਨ ਦੀ ਵੱਡੀ ਸੇਲ ਆ, ਐਤਵਾਰ ਤੱਕ ਆ ਜਾਓ, 21 ਜੁਲਾਈ ਤੱਕ ਵੱਡੇ ਫਾਇਦੇ ਹੋਣੇ ਆ। ਆਹ ਦੇਖੋ ਜੀ, night suit, readymade night suit, ਉਹ ਸੀਤਾ ਸਲਾਇਆ 8-800 ਰੁਪਏ ਦਾ ਨਾਈਟ ਸੂਟ ਲੈ ਜਾਓ 195 ਰੁਪਏ ਦਾ, ਸਿਰਫ 195 ਰੁਪਏ ਦਾ ਨਾਈਟ ਸੂਟ ਵੀ ਲੈ ਜਾਓ, ਰੰਗ ਇਹ 'ਚ ਬਹੁਤ ਸਾਰੇ ਮਿਲ ਜਾਣ ਤੁਹਾਨੂੰ, ਸਾਈਜ਼ ਵੀ ਮਿਲ ਜਾਣੇ ਆ, ਐਕਸਲ, ਡਬਲ ਐਕਸਲ, ਜਿਹੜਾ ਮਰਜ਼ੀ ਲੈ ਜਾਓ। ਆਹ ਦੇਖੋ ਬਹੁਤ ਪਿਆਰੇ ਪਿਆਰੇ ਪੀਸ ਦੇਖੋ, ਖੁੱਲੇ ਡੁੱਲੇ ਨਾਈਟ ਸੂਟ, 800 ਰੁਪਈਆ ਬਾਜ਼ਾਰ ਦਾ ਰੇਟ, ਉਹ ਸਿਰਫ 195, 195 ਦਾ ਲੈ ਜਾਓ ਨਾਈਟ ਸੂਟ।
ਆਹ ਚੱਕੋ ਜੀ ਰੈਡੀਮੇਡ ਸੂਟ ਸੀਤਾ ਸਤਾਇਆ ਦੁਪੱਟੇ ਦੇ ਨਾਲ, ਬਾਜ਼ਾਰਾਂ 'ਚ 1200 1500 ਰੁਪਏ ਕੱਲੀ ਸਮਾਈ ਹੈ। ਆਹ ਚੱਕੋ ਐਕਟੀ ਰੱਖੜੀਆਂ ਦੇ ਭੈਣਾਂ ਦੇ ਫਾਇਦੇ, ਬਾਜ਼ਾਰ ਦੇ ਵਿੱਚ ਤਾਂ ਬਹੁਤ ਰੇਟ ਲਾਉਂਦੇ ਆ, ਪਰ ਮਾਤੂ ਸ਼੍ਰੀ ਨੇ ਲਿਖ ਕੇ ਲਾਤਾ 200 ਰੁਪਏ ਦਾ ਸੂਟ ਦੁਪੱਟੇ ਦੇ ਨਾਲ, 200 ਰੁਪਏ ਦਾ ਸੂਟ।
ਦੇਖੋ ਜੀ, ਚੈਲੰਜ ਕਰਦੇ ਆ, ਠੋਕ ਵਜਾ ਕੇ ਚੈਲੰਜ। ਦੇਖੋ ਨਾਇਰਾ ਕੱਟ ਸੂਟ, ਉਹ ਰੈਡੀਮੇਡ ਨਾਇਰਾ ਕੱਟ ਸੂਟ। ਆਹ ਦੇਖੋ ਪਹੁੰਚੇ ਦੇ ਕੰਮ, ਸੀਤਾ ਸਲਾਇਆ, ਉਹ ਨਾਇਰਾ ਕੱਟ ਰੈਡੀਮੇਡ ਸੂਟ 1000 ਰੁਪਏ ਦਾ ਬਾਜ਼ਾਰ ਦਾ ਰੇਟ, ਸਾਡੇ ਕੋਲ ਲੈ ਜਾਓ 200 ਰੁਪਏ ਦਾ, 200 ਰੁਪਏ ਦਾ ਸੀਤਾ ਸਲਾਇਆ ਨਾਇਰਾ ਕੱਟ ਸੂਟ ਲੈ ਜਾਓ, ਮਤਲਬ 1000 ਦੇ 5। ਉਹ ਜਿੰਨੇ ਦਾ ਬਾਜ਼ਾਰ 'ਚ ਇੱਕ, Matu Shree Dastar ਬਾਘੇ ਪੁਰਾਣੇ ਲੈ ਜਾਓ 5, 2-200 ਰੁਪਏ, 2-200 ਰੁਪਏ। ਰੰਗ ਦੇਖੋ ਕਿੰਨੇ ਸੋਹਣੇ ਆ।
ਰੰਗ ਡਿਜ਼ਾਈਨ ਚੈੱਕ ਕਰ ਲਓ ਭਾਜੀ, ਨਵੇਂ ਤੋਂ ਨਵੇਂ। ਆ ਚੱਕੀ ਚੱਲੋ, ਜਿੰਨੇ ਮਰਜ਼ੀ ਲੈ ਜਾਓ, ਸਿਰਫ 5 ਦਿਨਾਂ ਦਾ ਮੇਲਾ, 5 ਦਿਨਾਂ ਦਾ। ਆ ਚੱਕੋ,
ਆ ਦੇਖੋ ਜੀ, ਬਾਜ਼ਾਰ ਦੇ ਵਿੱਚ ਜਾ ਕੇ ਸੂਟ ਦਾ ਰੇਟ ਪਤਾ ਕਰੋ, ਬਾਜ਼ਾਰ 'ਚ 1500 ਰੁਪਏ ਦਾ ਸੂਟ, ਸਾਡੇ ਕੋਲੋਂ ਲੈ ਜਾਓ 1500 ਦੇ ਤਿੰਨ, 500 ਰੁਪਏ ਦਾ ਸੂਟ ਕਰਤਾ ਸਿਰਫ 500 ਰੁਪਏ ਦਾ ਸੂਟ।
ਡਿਜ਼ਾਈਨ ਚੈੱਕ ਕਰੀ ਚੱਲੋ, ਕਢਾਈਆਂ ਚੈੱਕ ਕਰੀ ਚੱਲੋ, ਜਾਮ ਕਾਟਨ ਦਾ ਸੂਟ ਆ। ਆ ਜਾਓ, ਹੁਣ ਹੋਣਗੇ ਮੁਕਾਬਲੇ। ਜੇ ਇੱਕ ਪਾਸੇ Matu Shree Dastar, ਦੂਜੇ ਪਾਸੇ ਆਮ ਲੋਕ, ਜਿਨ੍ਹਾਂ ਦੇ ਅਸੀਂ ਫਾਇਦੇ ਕਰਨੇ ਆ ਭਾਜੀ, ਫਾਇਦੇ ਕਰਨੇ ਆ।
ਆਹ ਦੇਖੋ ਜੀ, ਫੁੱਟ ਵਾਲੇ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸੂਟ ਆ। ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆ। 15-1500 ਵਾਲੇ ਸੂਟ ਲੈ ਜਾਓ 5-500, 5-500, 5-500। ਆਹ ਦੇਖੋ ਕਿੰਨਾ ਸੋਹਣਾ ਫਰੰਟ, ਇਹ ਬਾਜ਼ਾਰ ਦੇ ਵਿੱਚ 1600 1700 ਤੋਂ ਘੱਟ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, 16-16 ਸੂਟ ਸਿਰਫ 650 ਰੁਪਏ 'ਚ ਲੈ ਜਾਓ। ਇੱਕ ਸੂਟ ਪਿੱਛੇ 1000 ਰੁਪਇਆ ਬਚ ਗਿਆ ਤੁਹਾਡਾ।
ਦੇਖੋ ਜੀ, ਰੱਖੜੀ ਤੇ ਲੱਗਦੀਆਂ ਸੇਲਾਂ, ਪਰ Matu Shree Dastar ਦੇ ਸੇਲਾਂ ਨਹੀਂ, ਮੇਲੇ ਲੱਗਣਗੇ ਮੇਲੇ। ਆ ਚੈੱਕ ਕਰਾ ਦਿਓ ਭਾਜੀ, ਕੈਮਰਾ ਚਾਰੇ ਪਾਸੇ ਮਾਰ ਕੇ ਆ ਇਕੱਠ ਚੈੱਕ ਕਰਾ ਦਿਓ, ਆ ਲੋਕ ਚੈੱਕ ਕਰਾ ਦਿਓ, ਬਾਹਰ ਪਾਰਕਿੰਗ ਚੈੱਕ ਕਰਾ ਦਿਓ, ਕਿੰਨਾ ਰਸ਼ ਆ, ਕਿੰਨਾ ਇਕੱਠ ਆ, ਕਿਸੇ ਮੇਲੇ ਨਾਲੋਂ ਘੱਟ ਨਹੀਂ।
ਕੋ ਰਸਤਾ ਸਾਡੇ ਕੋਲ ਹੈਗਾ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ। ਲੋਕ ਗਰੁੱਪ ਬਣਾ ਬਣਾ ਕੇ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਇੱਕ ਹੋਰ ਫਾਇਦਾ ਤੁਹਾਡਾ ਬਹੁਤ ਵੱਡਾ, Bagha Purana ਬੱਸ ਸਟੈਂਡ ਤੇ ਆ ਜਾਓ, ਉੱਥੋਂ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਕਰਤੀ ਆ। ਤੁਸੀਂ ਬੱਸ ਸਟੈਂਡ ਤੋਂ ਸਟੋਰ ਤੇ ਆ ਜਾਓ, ਸਟੋਰ ਤੋਂ ਵਾਪਸ ਚਲ ਜਾਓ, ਉਹ ਰਿਕਸ਼ੇ ਵਾਲੇ ਨੂੰ 1 ਰੁਪਈਆ ਵੀ ਨਹੀਂ ਦੇਣਾ, ਬਿਲਕੁਲ ਫ੍ਰੀ ਦੇ ਵਿੱਚ ਆ ਜਾਓ ਰਿਕਸ਼ੇ ਦੇ ਵਿੱਚ। ਆਹ ਦੇਖੋ, ਬਾਰ-ਬਾਰ ਮੈਂ ਕਹਿ ਰਿਹਾ, ਉਹ ਰੱਖੜੀ ਦੇ ਉੱਤੇ ਹੋਰ ਦੁਕਾਨਾਂ ਤੇ ਜਾਇਓ ਨਾ।
ਆਹ ਚੈੱਕ ਕਰੋ ਜੀ,
ਲੁੱਟਾਂ ਨਾ ਕਰਾਇਓ। ਔਰ ਜਿਹਨੇ ਲੈਣਾ ਦੇਣ ਲੈਣ ਲਈ ਕੱਪੜਾ, ਦਾਜ ਬਰੀ ਦਾ ਕੱਪੜਾ, ਉਹਨਾਂ ਦੇ ਵੱਡੇ ਫਾਇਦੇ। ਜਿਹੜਾ ਤੁਸੀਂ ਬਾਜ਼ਾਰ 'ਚ ਰੱਖੜੀ ਤੇ 20,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਮਿਲੂਗਾ 20,000 ਦਾ ਕੱਪੜਾ 8,000 'ਚ। ਜਿਹੜੀ ਦਾਜਬਰੀ ਤੁਸੀਂ ਬਾਜ਼ਾਰ 'ਚ ਜਾ ਕੇ ਬਣਾਉਂਦੇ ਹੋ 50,000 ਰੁਪਏ ਦੀ, ਸਾਡੇ ਕੋਲ ਆ ਜਾਓ, 50,000 ਰੁਪਏ ਦੀ ਦਾਜਬਰੀ ਸਿਰਫ 15,000 'ਚ ਬਣਾ ਕੇ ਦੇ ਦਿਆਂਗੇ। ਰੰਗ ਦੇਖੋ, ਪ੍ਰਿੰਟ ਦੇਖੋ, ਕਢਾਈਆਂ ਵਾਲੇ ਸੂਟ ਕੱਢਤੇ ਆ, ਮਾਡਰਨ ਵਾਲੇ ਪੀਸ। ਬਾਜ਼ਾਰ 'ਚ 2-2000 ਰੁਪਇਆ ਸੂਟ ਦਾ ਰੇਟ ਆ, ਸਾਡੇ ਕੋਲ ਆ ਜਾਓ, 2000 ਵਾਲਾ ਸੂਟ ਸਿਰਫ 850 ਰੁਪਏ 'ਚ ਦੇ ਦਿਆਂਗੇ। 850 'ਚ ਆ ਦੇਖੋ, ਪਹੁੰਚਾਂ ਦੇ ਵੀ ਕੰਮ, ਹਰ ਇੱਕ ਚੀਜ਼ ਟੌਪ ਦੀ, 850 ਰੁਪਏ ਦਾ ਸੂਟ ਦਵਾਂਗੇ।
ਦੇਖੋ ਜੀ, ਡਿਜ਼ਾਈਨ ਨਵੇਂ ਨਵੇਂ, ਰੇਟ ਅੱਧ ਨਹੀਂ, ਤਿੱਗਣੇ ਤਿੱਗਣੇ ਗੁਣਾ ਰੇਟਾਂ ਦਾ ਫਰਕ ਹੈ। ਡਿਜ਼ਾਈਨ ਚੈੱਕ ਕਰੀ ਚੱਲੋ। ਆਹ ਬੁਟੀਕ ਵਾਲੀ ਐਨਵਾ ਬਾਜ਼ਾਰ 'ਚ 3-3000 ਤੇ 1000 1000 ਰੁਪਿਆ। ਬਾਟਮ ਵਰਕ ਦੇਖ ਲਓ ਭਾਜੀ, ਦੁਪੱਟਾ ਦਿਖਾ ਦਿਓ ਮਾੜਾ ਜਿਹਾ। ਜਿਹੜਾ 1000 ਰੁਪਏ ਦਾ ਸੂਟ ਅਸੀਂ ਦੇ ਰਹੇ ਆ, ਚੈਲੰਜ ਕਰਕੇ ਕਹਿੰਦੇ ਆ, ਆਮ ਫੈਕਟਰੀ ਵਾਲੇ ਵੀ ਬਣਾ ਨਹੀਂ ਸਕਦੇ ਜੋ ਅਸੀਂ 1000 ਰੁਪਏ ਦਾ ਸੂਟ ਦੇ ਰਹੇ ਆ।
ਦੇਖੋ ਜੀ, ਪਹੁੰਚਾਂ ਦੇ ਵੀ ਕੰਮ, ਘੇਰੇ ਹੈਵੀ, ਫਰੰਟ ਹੈਵੀ, ਬੁਟੀਕਾਂ ਵਾਲੇ ਬੁਟੀਕ ਸੂਟ ਆ ਦੇਖੋ, ਬਾਜ਼ਾਰ 'ਚ ਜਿਹੜਾ 3000 ਰੁਪਏ ਦਾ ਸੂਟ ਸਾਡੇ ਕੋਲੋਂ ਲੈ ਜਾਓ ਸਿਰਫ 1000 ਦਾ। ਉਹ ਬਾਰ-ਬਾਰ ਬੇਨਤੀਆਂ ਕਰ ਰਹੇ ਆ, 5 ਦਿਨ ਤੁਹਾਡੇ ਕੋਲ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਹੋਰ ਕਿਸੇ ਪਾਸੇ ਨਾ ਜਾਇਓ, ਲੁੱਟਾਂ ਬਹੁਤ ਹੋ ਰਹੀਆਂ ਬਾਜ਼ਾਰਾਂ 'ਚ। 21 ਜੁਲਾਈ ਤੱਕ Matu Shree Dastar Bagha Purana ਆਉਣਾ ਤੁਸੀਂ, ਨੰਬਰ ਸਕਰੀਨ ਤੇ ਆ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ, ਸਸਤੇ ਕੱਪੜੇ ਕਰਤੇ ਆ। ਉਹ ਦੇਖੋ, 50 ਰੁਪਏ ਦੀ ਰੈਡੀਮੇਡ ਕੁੜਤੀ ਦੇ ਰਹੇ ਆ, 33 ਰੁਪਏ ਦਾ ਦੁਪੱਟਾ ਦੇ ਰਹੇ ਆ। ਜਿਹੜਾ 500 ਦਾ ਸੂਟ ਬਾਜ਼ਾਰ 'ਚ 90 ਰੁਪਏ ਦਾ ਸੂਟ ਦੇ ਰਹੇ ਆ।
ਚਲੋ
ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਰੈਡੀਮੇਡ ਪਲਾਜੋ ਸੂਟ 700-800 ਦਾ, ਅਸੀਂ 150 ਰੁਪਏ ਦੇ ਰਹੇ ਆ। ਨਾਇਰਾ ਕੱਟ ਸੂਟ ਜਿਹੜਾ ਬਾਜ਼ਾਰ 'ਚ ਲੈਂਦੇ ਹੋ 1000 ਰੁਪਏ ਦਾ, ਅਸੀਂ ਤੁਹਾਨੂੰ ਦੇ ਰਹੇ ਆ ਸਿਰਫ 200 ਰੁਪਏ 'ਚ।
ਆਹ ਚੱਕੋ ਭਾਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਆਹ ਬਾਜ਼ਾਰਾਂ 'ਚ 5-500, 1000 1000 ਰੁਪਇਆ ਲਾਉਂਦੇ ਆ ਚਾਦਰਾਂ ਦਾ। ਆਹ ਚੱਕੋ ਡਬਲ ਬੈੱਡ ਦੀ ਬੈੱਡ ਸ਼ੀਟ ਦੀ ਚਾਦਰ, ਨਾਲ ਸਰ੍ਹਾਣੇ ਕਵਰ ਲਾ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਾਓ, ਜਿਹੜਾ ਮਰਜ਼ੀ ਆ ਜੇ, 175 ਰੁਪਏ ਦੀ ਬੈੱਡ ਸ਼ੀਟ ਜੀ।
ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ, ਉਹ ਜਿਹੜੀ ਬਾਜ਼ਾਰ 'ਚ ਆ ਕੇ ਲੈਂਦੇ ਹੋ 800 ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਸਰਾਣੇ ਕਵਰ ਨਾਲ, 800 ਵਾਲੀ ਬੈੱਡ ਸ਼ੀਟ ਸਿਰਫ 175 ਰੁਪਏ ਦੀ। ਉਹ 175 ਰੁਪਏ ਦੀ ਬੈੱਡ ਸ਼ੀਟ ਲੈ ਜਾਓ 175 ਦੀ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਸਰਾਣੇ ਕਵਰ ਨਾਲ ਦਵਾਂਗੇ। ਵੱਡੇ ਫਾਇਦੇ ਹੋ ਰਹੇ ਆ, ਵੱਡੇ ਫਾਇਦੇ। ਆ ਜਾਓ, 8-800 ਵਾਲੀ ਬੈੱਡ ਸ਼ੀਟ ਸਿਰਫ 175 ਚ ਲੈ ਜਾਓ। ਛੇਤੀ ਪਹੁੰਚੋ Matu Shree Dastar Bagha Purana, ਨੰਬਰ ਸਕਰੀਨ ਤੇ ਆ, ਫੋਨ ਕਰ ਸਕਦੇ ਆ।